ਮੁੰਡਾ ਤੋਲਾਵਾਲ ਦੀ ਧਰਤੀ ਦਾ ਅਰਸ਼ੀ ਅੱਗੇ ਵਧਿਆ। ਦੂਜੇ ਪਾਸੇ ਮੁੰਡੇ ਚਾਰ ਨੇ ਕਹਿੰਦੇ ਚੱਕ ਰਾਮ ਸਿੰਘ ਵਾਲੇ, ਜ਼ਿਲ੍ਹੇ ਬਠਿੰਡੇ ਵਾਲੇ। ਪਹਿਲੀ ਕਬੱਡੀ ਤੇ ਮੈਨੂੰ ਲੱਗਦਾ ਚਿੜੀ ਕਮਾਲ ਕਰ ਗਿਆ। ਪਹਿਲੀ ਕਬੱਡੀ ਦੇ ਚੱਕ ਰਾਮ ਸਿੰਘ ਵਾਲਾ ਚਿੜੀ ਕਮਾਲ ਕਰ ਗਿਆ। ਐਨ ਕਹਿੰਦੇ ਪਹਿਲੀ ਕਬੱਡੀ ਦੇ ਧੰਨ ਧੰਨ ਜਿਹੜੀ ਚੱਕ ਰਾਮ ਸਿੰਘ ਵਾਲੇ ਨੇ ਕਰਾ ਦਿੱਤੀ ਹੈ। ਲੈ ਵੀ ਛੋਟੇ ਭਾਈ, ਇਧਰਲੇ ਪਾਸੇ ਵੀ ਅਰਸ਼ੀ ਤਿਆਰ ਬਰ ਤਿਆਰ ਹੈ।
ਲਓ ਕਹਿੰਦੇ ਅਰਸ਼ੀ ਕਬੱਡੀ ਪਾ ਰਿਹਾ ਮੇਰੇ ਵੀਰੋ। ਫਾਈਨਲ ਮੈਚ ਖੇਡਿਆ ਜਾ ਰਿਹਾ ਹੈ ਬਾਬੇ ਜੋਗੀ ਪੀਰ ਦੀ ਧਰਤੀ ਤੇ। ਫਾਈਨਲ ਮੈਚ ਦੀ ਕਹਿੰਦੇ ਗੱਲ ਚੱਲਦੀ ਹੈ 60 ਕਿਲੋ ਭਾਰ ਦਾ, 70 ਦੇ ਭਾਰ ਦੀਆਂ ਫਾਈਨਲ ਦੀਆਂ ਟੀਮਾਂ ਵੀ ਜਿਹੜੀਆਂ ਗਰਾਊਂਡ ਦੇ ਵਿੱਚ ਰਾਬਤਾ ਕਾਇਮ ਕਰਨਗੀਆਂ, ਦੋਨੋਂ ਟੀਮਾਂ ਜਲਦੀ ਆ ਜਾਣਗੀਆਂ। ਲਓ ਅਰਸ਼ੀ ਨੇ ਨੰਬਰ ਸਿਰੇ ਦਾ ਆਪਣੀ ਟੀਮ ਦੇ ਲਈ ਜਿਹੜਾ ਜੋੜਿਆ ਹੈ। ਚੱਕ ਰਾਮ ਸਿੰਘ ਵਾਲੇ ਪਿੰਡ ਦੇ ਮੁੰਡੇ ਬਾਬੇ ਦੀ ਬਲਿੰਦ ਵਾਲੇ ਪਾਸੇ ਖੇਡ ਰਿਹਾ ਹੈ। ਫਾਈਨਲ ਮੈਚ ਜਿਹੜਾ ਖੇਡਿਆ ਜਾ ਰਿਹਾ ਮੇਰੇ ਮਿੱਤਰੋ, ਇਧਰਲੇ ਪਾਸੇ ਪਈ ਹੋਈ ਰੇਡ ਤੇ ਦੂਜੇ ਪਾਸੇ ਮੁੰਡੇ ਨੇ ਕੀਤੀ ਹੈ ਕਮਾਲ, ਪੱਟੀ ਹੋਈ ਖੁੱਚ। ਖੇਡ ਦੇ ਮੈਦਾਨ ਦੇ ਵਿੱਚ ਮੁੰਡਾ ਕਰਦਾ ਹੋਇਆ ਕਮਾਲ, ਜੱਫਾ ਸਿਰੇ ਦਾ ਲਾ ਕੇ ਬੱਲੇ ਬੱਲੇ ਕਦੇ ਕਰਾ ਦਿੱਤੀ ਹੈ। ਖੇਡ ਦੇ ਮੈਦਾਨ ਦੇ ਵਿੱਚ ਬੜੇ ਐਨ ਕਦੇ ਸਿਰੇ ਦੇ ਮੈਚ ਖੇਡੇ ਗਏ। 12:55 ਮਿੰਟ ਤੇ 60 ਦਾ ਫਾਈਨਲ ਕਹਿੰਦੇ ਐਨ ਸ਼ੁਰੂ ਹੋਇਆ ਤੇ ਮਣੀ ਕਹਿੰਦਾ ਵੀ ਹੁਣ ਆਦਤ ਹੋ ਗਈ ਹੈ, ਆਦਤ ਹੋ ਗਈ ਹੈ ਵੀ ਜਦੋਂ ਬਾਬਾ ਬੋਲਦਾ ਉਦੋਂ ਘਰੇ ਵੜਨਾ ਹੈ। ਹਾਂ, ਇਹ ਖੇਡ ਕਬੱਡੀ ਦੀ ਦੇਣ ਹੈ। ਲਓ ਰੇਡ ਪੈਂਦੀ ਹੈ, ਸਤਨਾਮ ਕਰ ਗੱਲ ਕਰਾਂ।
ਲਓ ਮੁੰਡਾ ਚੱਕ ਰਾਮ ਸਿੰਘ ਵਾਲਾ ਅਰਸ਼ੀ ਫੇਰ ਅੱਗੇ ਵਧਿਆ ਹੋਇਆ। ਦੂਜੇ ਪਾਸੇ ਤੋਲ ਵਾਲੇ ਕ੍ਰਿਸ਼ਨ ਵਰਗੇ, ਐਨ ਕਹਿੰਦੇ ਹੋ ਗਈ ਬੱਲੇ ਬੱਲੇ ਬੱਲੇ। ਅਰਸ਼ੀ ਕਹਿੰਦੇ ਕਮਾਲ ਕਰ ਗਿਆ। ਫਾਈਨਲ ਮੈਚ ਆ, ਧੰਨ ਧੰਨ ਬਾਬਾ ਜੋਗੀ ਪੀਰ ਦੀ ਧਰਤੀ ਹੈ। ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ, ਆਫੀਸਰ ਸਾਹਿਬ, ਸਮੁੱਚੇ ਕਲੱਬ ਦਾ, ਸਮੁੱਚੀ ਕਮੇਟੀ ਦੀ ਅੱਜ ਵੱਡੀ ਮਿਹਨਤ ਹੈ। ਲਗਭਗ 100 ਦੇ ਕਰੀਬ ਜਿਹੜੇ ਟੀਮਾਂ ਪੁੱਜੀਆਂ ਨੇ, ਉਹਨਾਂ ਚੋਂ ਆਹ ਦੋ ਟੀਮਾਂ ਕਦੇ ਫਾਈਨਲ ਦੇ ਵਿੱਚ ਪੁੱਜੀਆਂ ਨੇ। ਪਰ ਇਧਰਲੇ ਪਾਸੇ ਮੁੰਡੇ ਅਰਸ਼ੀ ਦੀ ਕਬੱਡੀ ਹੈ, ਦੂਜੇ ਪਾਸੇ ਉਹੀ ਜਾਫੀ, ਉਹੀ ਜਾਫੀ, ਚਿੜੀ ਫੜਦਾ ਗੁੱਟ, ਵੱਜਦੀ ਕੈਂਚੀ, ਲੱਗਦਾ ਜ਼ੋਰ, ਹੋ ਗਈ ਕਮਾਲ। ਐਨ ਕਹਿੰਦੇ ਸਿਰੇ ਦਾ ਜੱਫਾ ਗਰਾਊਂਡ ਦੇ ਵਿੱਚ ਲੱਗ ਚੁੱਕਿਆ ਜੀ।
ਇਧਰ ਪ੍ਰਦੀਪ ਦਾ ਸਨਮਾਨ ਕੀਤਾ ਜਾ ਰਿਹਾ ਦੇਸੀ ਘਿਓ ਦੇ ਨਾਲ ਗਰਾਊਂਡ ਦੇ ਵਿੱਚ। ਬਹੁਤ ਵੱਡਾ ਧੰਨਵਾਦ ਆ। ਮੈਚ ਵੀ ਉੱਧਰ ਜਾ ਰਿਹਾ ਤੇ ਪ੍ਰਦੀਪ ਲਿੱਧੜ ਪਰਿਵਾਰ ਦਾ ਮੁੰਡਾ ਜਿਹਦਾ ਦੇਸੀ ਘਿਓ ਦੇ ਨਾਲ ਪੂਰੀ ਪੰਚਾਇਤ ਦੇ ਵੱਲੋਂ ਮਾਣ ਸਨਮਾਨ, ਸਾਡੇ ਸਰਪੰਚ ਸਾਹਿਬ ਜਿਹੜੇ ਨਾਲ ਹੈ, ਉਹਨਾਂ ਦਾ ਬਹੁਤ ਬਹੁਤ ਸਤਿਕਾਰ ਹੈ ਜਿਨ੍ਹਾਂ ਦੇ ਵੱਲੋਂ ਦੇਸੀ ਘਿਓ ਦੇ ਕੇ ਸਨਮਾਨ ਕੀਤਾ ਜਾ ਰਿਹਾ ਹੈ। ਜੇ ਇਹ ਗੱਲ ਵਧੀਆ ਲੱਗੀ ਵੀ ਮੁੰਡੇ ਨੂੰ ਦੇਸੀ ਘਿਓ ਦਿੱਤਾ, ਇੱਕ ਵਾਰੀ ਤਾੜੀਆਂ ਮਾਰ ਦਿਓ ਜਿੰਨੀ ਸੰਗਤ ਖੜੀ ਹੈ। ਬਹੁਤ ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਭਰਾਵਾਂ ਨੇ ਵਧੀਆ ਉਪਰਾਲਾ ਕੀਤਾ ਤੇ ਖਿਡਾਰੀਆਂ ਨੂੰ ਦੇਸੀ ਘਿਓ ਦੀ ਖੁਰਾਕ ਜਿਹੜੀ ਮੁਹੱਈਆ ਕਰਵਾਈ ਹੈ। ਵੀ ਪ੍ਰਦੀਪ ਖੁਰਾਕ ਖਾਣੀ ਹੈ, ਹੋਰ ਮਿਹਨਤ ਕਰਨੀ ਹੈ, ਹੋਰ ਤਕੜਾ ਖੇਡਣਾ ਨੌਜਵਾਨਾਂ। ਬਹੁਤ ਵੱਡਾ ਧੰਨਵਾਦ। ਅਗਲੀ ਰੇਡ ਸਤਨਾਮ ਕਰਦੇ ਮੁੰਡੇ ਦੀ।
ਲਓ ਅਗਲੀ ਕਬੱਡੀ ਮੁੰਡਾ ਕਹਿੰਦੇ ਕ੍ਰਿਸ਼ਨ ਆ ਤੋਲਾਵਾਲ ਦੀ ਧਰਤੀ ਦਾ। ਐਨ ਕਹਿੰਦੇ ਚੋਬਰ ਅੱਗੇ ਵਧਿਆ ਹੋਇਆ। ਸਾਡੇ ਰੰਮੀ ਬਾਈ ਨੂੰ ਮੁਬਾਰਕਬਾਦ। ਅੱਜ ਕਹਿੰਦੇ ਲਗਭਗ 80-90 ਟੀਮਾਂ ਪੁੱਜੀਆਂ ਤੇ ਮੇਲਾ ਚੋਟੀ ਦਾ ਹੋ ਗਿਆ। ਥੋੜੀ ਦੇਰੀ ਜ਼ਰੂਰ ਹੋਈ ਆ, ਪਰ ਟੀਮਾਂ ਜ਼ਿਆਦਾ ਕਰਕੇ ਹੋ ਗਈ, ਪਰ ਕਿਸੇ ਨੂੰ ਨਾਰਾਜ਼ ਨਹੀਂ ਕਰਿਆ। ਜਿੰਨੇ ਪਲੇਅਰ ਅੱਜ ਹੱਸਦੇ ਖੇਡਦੇ ਆਏ ਆ, ਸਾਰੇ ਹੱਸਦੇ ਖੇਡਦੇ ਗਏ ਆ।
ਸਾਰੇ ਪਲੇਅਰਾਂ ਦਾ ਵੀ ਧੰਨਵਾਦ ਆ। ਫਾਈਨਲ ਮੈਚ ਆ, ਧੰਨ ਧੰਨ ਬਾਬਾ ਜੋਗੀ ਪੀਰ ਦੀ ਅਪਰੰਪਾਰ ਕਿਰਪਾ ਸਦਕਾ 60 ਦਾ ਫਾਈਨਲ ਜਿਹੜਾ, ਇਸ ਤੋਂ ਬਾਅਦ 70 ਦੇ ਫਾਈਨਲ ਦੀ ਸ਼ੁਰੂਆਤ ਹੋਣੀ ਆ। ਇਧਰਲੇ ਪਾਸੇ ਮੁੰਡਾ ਚੱਕ ਰਾਮ ਸਿੰਘ ਵਾਲੇ ਵਾਲਾ ਐਨ ਕਹਿੰਦੇ ਅਰਸ਼ੀ, ਦੂਜੇ ਪਾਸੇ ਕ੍ਰਿਸ਼ਨ ਵਰਗੇ, ਲੱਭੂ ਵਰਗੇ ਦੋ ਬੈਨ ਸਿਰੇ ਦੇ ਜਾਫੀ ਚੋਟੀ ਦੇ ਟੀਮਾਂ ਨੂੰ ਹਰਾ ਕੇ ਫਾਈਨਲ ਦੇ ਵਿੱਚ ਪੁੱਜੇ ਆ। ਇਧਰਲੇ ਪਾਸੇ ਪੈਂਦੀ ਕਬੱਡੀ ਤੇ ਮੁੰਡਾ ਕਰਦਾ ਤਿਆਰੀ, ਹੁੰਦੀ ਬੱਲੇ ਬੱਲੇ, ਪਰ ਅਰਸ਼ੀ ਕਹਿੰਦੇ ਕਮਾਲ ਦਾ ਨੰਬਰ ਆਪਣੀ ਟੀਮ ਦੇ ਖਾਤੇ ਜੁੜ ਗਿਆ। ਅਰਸ਼ੀ ਕਮਾਲ ਦਾ ਨੰਬਰ ਆਪਣੀ ਟੀਮ ਦੇ ਖਾਤੇ ਜੁੜ ਗਿਆ। ਅਗਲੇ ਮੈਚ ਦੀਆਂ ਫਾਈਨਲ ਟੀਮਾਂ ਬਾਈ ਗਰਾਊਂਡ ਦੇ ਵਿੱਚ ਪੁੱਜੋ ਬਾਈ ਜੀ।
ਆਓ ਜੀ ਫਾਈਨਲ ਦੀਆਂ ਟੀਮਾਂ, ਬੇਨਤੀ ਆ ਫਾਈਨਲ ਦੀਆਂ ਟੀਮਾਂ ਜਿਹੜੀਆਂ ਜ਼ਰੂਰ ਆ ਜਾਣ। ਲੈ ਵੀ ਸੇਕ ਇਹਨੂੰ ਠਾਇਓ ਮਾੜਾ ਜਿਹਾ ਬਾਈ ਬਣ ਕੇ, ਹਾਂ ਠਾਇਓ ਕਿਰਾ। ਲਓ ਇਧਰਲੇ ਪਾਸੇ ਰੇਡ ਕਹਿੰਦੇ ਫੇਰ ਖੇਡ ਮੈਦਾਨ ਦੇ ਵਿੱਚ ਪਈ ਆ, ਪਰ ਮੁੰਡਾ ਜ਼ਿਲ੍ਹੇ ਬਠਿੰਡੇ ਦਾ ਚੱਕ ਰਾਮ ਸਿੰਘ ਵਾਲੇ ਪਿੰਡ ਦਾ ਨੌਜਵਾਨ ਕਰਦਾ ਟਰਾਈ। ਉਹ ਬਾ ਹੋਏ ਨੌਜਵਾਨਾਂ, ਫਾਈਨਲ ਖੇਡਿਆ ਜਾ ਰਿਹਾ ਹੈ। ਇਧਰਲੇ ਪਾਸੇ ਕੀਤੀ ਕਮਾਲ, ਜੱਫਾ ਚੋਟੀ ਦਾ ਲੱਗਦਾ ਹੋਇਆ ਖੇਡ ਮੈਦਾਨ ਦੇ ਵਿੱਚ। ਫਾਈਨਲ, ਪਹਿਲਾ ਫਾਈਨਲ ਬਾਬੇ ਦੀ ਕਿਰਪਾ ਦੇ ਨਾਲ ਜਿਹੜਾ ਸਹੀ ਸਮਾਪਤ ਹੋ ਗਿਆ। ਇੱਕ ਵਾਰੀ ਤਾੜੀਆਂ ਮਾਰ ਦਿਓ ਦੋਨੋਂ ਟੀਮਾਂ ਦੇ ਨਾਂ ਤੇ ਜ਼ੋਰਦਾਰ। ਚੱਕ ਰਾਮ ਸਿੰਘ ਵਾਲੇ ਦੀ ਟੀਮ ਜਿਹੜੀ ਫਸਟ ਰਹੀ, ਇਹਨਾਂ ਨੂੰ ਪ੍ਰਾਈਜ਼ ਵੀ ਦੇ ਦਿਓ ਸਤਨਾਮ।
ਦੇ ਦਿਓ ਇਹ ਪ੍ਰਾਈਜ਼।
ਸੈਕੰਡ ਤੋਲਾ ਵਾਲਾ
ਗੁਰਦੀਪ ਬਾਈ ਦੀ ਮੁਬਾਰਕਬਾਦ ਆ, ਫਾਈਨਲ ਹੋ ਗਿਆ 60 ਵਾਲਾ, 70 ਵਾਲਾ ਰਹਿ ਗਿਆ। ਗੁਰਦੀਪ ਬਾਈ ਦਾ ਵੀ ਧੰਨਵਾਦ ਆ। ਹਾਂ ਬੋਲ।
ਸਰਪੰਚ ਸਾਹਿਬ।
ਅੱਜ ਦੇ ਦਿਨ ਦਾ 60 ਕਿਲੋ ਦਾ ਬੈਸਟ ਰੇਡਰ ਬਾਈ ਜੀ, ਤਿੰਨ ਕਬੱਡੀਆਂ ਪਾ ਕੇ 3 ਨੰਬਰ ਅਰਸ਼ੀ ਅੱਜ ਦੇ ਦਿਨ ਦਾ ਬੈਸਟ ਰੇਡਰ ਆ ਬਾਈ। ਚੱਕ ਰਾਮ ਸਿੰਘ ਵਾਲਾ ਅਰਸ਼ੀ ਅੱਜ ਦੇ ਦਿਨ ਦਾ ਬੈਸਟ ਰੇਡਰ 60 ਕਿਲੋ ਵਾਲਾ। ਦੋ ਟੱਚ ਦੋ ਜੱਫੇ ਚਿੜੀ ਚੱਕ ਰਾਮ ਸਿੰਘ ਵਾਲਾ ਬੈਸਟ ਜਾਫੇ 60 ਕਿਲੋ। ਤਾੜੀ ਮਾਰ ਦੋ ਬਾਈ,
ਤਾੜੀਆਂ ਮਾਰ ਦੋ। ਉਰੀ ਆ ਜਾਓ ਬਾਈ ਚੱਕ ਰਾਮ ਸਿੰਘ ਵਾਲਾ ਤੇ ਦੋਨੋਂ ਟੀਮਾਂ ਆ ਜਾਓ ਬਾਈ। ਪਹਿਲਾਂ ਤੋਲਾ ਵਾਲਾ ਆ ਜਾਓ ਬਾਈ, ਤੋਲਾ ਵਾਲੀ।